ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਤੁਹਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਮਹੀਨੇ ਦੇ ਵਿੱਚ ਇੰਨੇ ਜ਼ਿਆਦਾ ਕੰਮ ਕੀਤੇ ਨੇ ਕਿ ਸ਼ਾਇਦ ਇਤਿਹਾਸ ਦੇ ਵਿੱਚ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਨਾ ਕੀਤੇ ਹੋਣ। ਜਿਵੇਂ ਕਿ ਐਂਟੀ ਕਰਪਸ਼ਨ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਬਿਨਾਂ ਰਿਸ਼ਵਤ ਤੋਂ ਲੋਕਾਂ ਦੇ ਕੰਮ ਹੋਣ ਲੱਗ ਪਏ। ਜਦੋਂ ਵੀ ਇਲੈਕਸ਼ਨ ਆਉਂਦੀ ਹੈ ਤਾਂ ਸਾਰੀਆਂ ਪਾਰਟੀਆਂ ਵਾਅਦੇ ਕਰਦੀਆਂ ਨੇ ਤੇ ਬਾਅਦ ਵਿੱਚ ਉਹ ਵਾਅਦੇ ਭੁੱਲ ਜਾਂਦੀਆਂ ਨੇ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੈਂ ਉਹਨਾਂ ਦੇ ਨਾਲ ਹੁੰਦਾ ਸੀ, ਅਸੀਂ ਜੋ ਵਾਅਦੇ ਕੀਤੇ ਅਸੀਂ ਉਹਨਾਂ ਨੂੰ ਭੁੱਲਦੇ ਨਹੀਂ। ਸਾਨੂੰ ਇੱਕ ਇੱਕ ਵਾਅਦਾ ਯਾਦ ਹੈ ਤੇ ਅਸੀਂ ਉਹ ਵਾਅਦੇ ਜਿਹੜੇ ਨੇ ਉਹ ਪੂਰੇ ਕਰਾਂਗੇ। ਅੱਜ ਸਭ ਤੋਂ ਵੱਡੀ ਖੁਸ਼ਖਬਰੀ ਜਿਹੜੀ ਮੈਂ ਪੰਜਾਬੀਆਂ ਨੂੰ ਦੇਣ ਲੱਗਿਆ ਕਿ ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ, ਜੀ ਹਾਂ, ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਪੰਜਾਬ ਦੇ ਹਰ ਪਰਿਵਾਰ ਨੂੰ ਤਿੰਨ ਸੌ ਯੂਨਿਟ ਪਰ ਮੰਥ, ਯਾਨੀ ਕਿ ਤਿੰਨ ਸੌ ਯੂਨਿਟ ਇੱਕ ਮਹੀਨੇ ਦੀ ਫ੍ਰੀ ਬਿਜਲੀ ਮਿਲੂਗੀ ਤੇ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਹੋ ਗਿਆ। ਜਿਹੜੇ ਐਸਸੀ ਪਰਿਵਾਰ ਨੇ, ਬੀਸੀ ਪਰਿਵਾਰ ਨੇ, ਬੀਪੀਐਲ ਪਰਿਵਾਰ ਨੇ ਜਾਂ ਫਰੀਡਮ ਫਾਈਟਰ ਨੇ, ਉਹਨਾਂ ਨੂੰ ਪਹਿਲਾਂ ਦੋ ਸੌ ਯੂਨਿਟ ਜਿਹੜਾ ਉਹ ਫ੍ਰੀ ਮਿਲਦੇ ਸੀ, ਹੁਣ ਉਹਨਾਂ ਨੂੰ ਵੀ ਤਿੰਨ ਸੌ ਯੂਨਿਟ ਪਰ ਮੰਥ ਬਿਜਲੀ ਮਿਲੂਗੀ। ਜੇ ਉਹ ਦੋ ਮਹੀਨਿਆਂ ਦੇ ਵਿੱਚ ਛੇ ਸੌ ਤੋਂ ਉੱਪਰ ਬਿਜਲੀ ਇਸਤੇਮਾਲ ਕਰਦੇ ਨੇ, ਫਰਜ਼ ਕਰ ਲਓ ਛੇ ਸੌ ਚਾਲੀ ਯੂਨਿਟ ਉਹਨਾਂ ਦੀ ਦੋ ਮਹੀਨਿਆਂ ਦੇ ਵਿੱਚ ਬਿਜਲੀ ਇਸਤੇਮਾਲ ਹੋ ਗਈ ਜਾਂ ਛੇ ਸੌ ਪੰਤਾਲੀ ਯੂਨਿਟ ਇਸਤੇਮਾਲ ਹੋ ਗਈ, ਤਾਂ ਉਹਨਾਂ ਨੂੰ ਸਿਰਫ ਚਾਲੀ ਜਾਂ ਪੰਤਾਲੀ, ਛੇ ਸੌ ਤੋਂ ਉੱਪਰ ਜਿੰਨੇ ਵੀ ਨੇ ਉਹਨਾਂ ਦਾ ਹੀ ਬਿੱਲ ਦੇਣਾ ਪਊਗਾ। ਤੇ ਬਾਕੀ ਜਿਹੜੇ ਸਰਦੇਪੁਰ ਦੇ ਪਰਿਵਾਰ ਨੇ ਉਹਨਾਂ ਨੂੰ ਬੇਨਤੀ ਮੈਂ ਕਰਦਾ, ਛੇ ਸੌ ਯੂਨਿਟ ਉਹਨਾਂ ਨੂੰ ਵੀ ਮਿਲੂਗਾ, ਪਰ ਉਹ ਜੇ ਬਿਜਲੀ ਬਚਾ ਲੈਣ ਤਾਂ ਉਹਨਾਂ ਨੂੰ ਵੀ ਛੇ ਸੌ ਯੂਨਿਟ ਤੋਂ ਉੱਪਰ ਜੇ ਨਹੀਂ ਬਿਜਲੀ ਇਸਤੇਮਾਲ ਹੁੰਦੀ ਤਾਂ ਕੋਈ ਬਿੱਲ ਨਹੀਂ ਆਊਗਾ, ਪਰ ਜੇ ਉਹ ਉਹ ਛੇ ਸੌ ਯੂਨਿਟ ਤੋਂ ਵੱਧ ਇਸਤੇਮਾਲ ਕਰਨਗੇ ਤਾਂ ਫਿਰ ਪੂਰਾ ਬਿੱਲ ਆਊਗਾ। ਇੱਕ ਹੋਰ ਬਹੁਤ ਵੱਡੀ ਖੁਸ਼ਖਬਰੀ ਹੈ, ਜਿਨ੍ਹਾਂ ਪਰਿਵਾਰਾਂ ਕੋਲ ਦੋ ਕਿਲੋਵਾਟ ਦਾ ਲੋਡ ਹੈ ਬਿਜਲੀ ਦਾ, ਉਹਨਾਂ ਸਾਰੇ ਪਰਿਵਾਰਾਂ ਦਾ ਇਕੱਤੀ ਦਸੰਬਰ ਦੋ ਹਜ਼ਾਰ ਇੱਕੀ ਤੱਕ ਦਾ ਪੁਰਾਣਾ ਸਾਰਾ ਬਕਾਇਆ ਬਿੱਲ ਜਿਹੜਾ ਉਹ ਪੰਜਾਬ ਸਰਕਾਰ ਮਾਫ ਕਰਦੀ ਹੈ। ਕਈ ਥਾਵੇਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹਨਾਂ 'ਚ ਕੋਈ ਸੱਚ ਨਹੀਂ। ਜਿਹੜੀ ਕਿਸਾਨਾਂ ਨੂੰ ਖੇਤੀ ਵਾਸਤੇ ਬਿਜਲੀ ਮਿਲਦੀ ਹੈ ਸਬਸਿਡੀ, ਉਹ ਬਿਲਕੁਲ ਉਸੇ ਤਰ੍ਹਾਂ ਜਾਰੀ ਰਹੂਗੀ। ਤੇ ਜਿਹੜੀ ਕਮਰਸ਼ੀਅਲ ਤੇ ਉਦਯੋਗਿਕ, ਇੰਡਸਟਰੀਅਲ ਤੇ ਕਮਰਸ਼ੀਅਲ ਜਿਹੜੀ ਬਿਜਲੀ ਇਸਤੇਮਾਲ ਹੁੰਦੀ ਹੈ, ਉਹਦੇ ਰੇਟਾਂ 'ਚ ਕੋਈ ਵਾਧਾ ਨਹੀਂ ਕੀਤਾ ਜਾਊਗਾ। ਸੋ ਸਾਡੀ ਜਿਹੜੀ ਸਕੀਮ ਹੈ, ਸਾਡਾ ਜਿਹੜਾ ਮਨ ਦੇ ਵਿੱਚ ਸਾਡੇ ਜਿਹੜੇ ਅੱਗੇ ਆਉਣ ਵਾਲੇ ਭਵਿੱਖ ਬਾਰੇ ਯੋਜਨਾਵਾਂ ਨੇ, ਉਹਦੇ ਵਿੱਚ ਇਹ ਹੈ ਕਿ ਅਸੀਂ ਦੋ ਤਿੰਨ ਸਾਲਾਂ ਦੇ ਵਿੱਚ ਪੰਜਾਬ ਨੂੰ, ਹਰ ਪਿੰਡ ਨੂੰ, ਹਰ ਕਸਬੇ ਨੂੰ ਚੌਵੀ ਘੰਟੇ ਬਿਜਲੀ ਦੇਵਾਂਗੇ।
ਤੇ ਸਭ ਤੋਂ ਵੱਧ ਸਸਤੀ ਬਿਜਲੀ, ਭਾਵੇਂ ਉਹ ਇੰਡਸਟਰੀਅਲ ਹੋਵੇ, ਭਾਵੇਂ ਕਮਰਸ਼ੀਅਲ ਹੋਵੇ, ਭਾਵੇਂ ਘਰੇਲੂ ਹੋਵੇ, ਉਹ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਸਸਤੀ ਬਿਜਲੀ ਜਿਹੜੀ ਹੈ ਉਹ ਪੰਜਾਬ 'ਚ ਹੋਊਗੀ। ਇਹਨੂੰ ਅਸੀਂ ਜਲਦੀ ਲਾਗੂ ਕਰ ਦਿਆਂਗੇ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਬਿਜਲੀ ਜਿਹੜੀ ਹੈ ਉਹ ਫ੍ਰੀ ਕਰਕੇ ਦਿਖਾਈ ਹੈ। ਇਸੇ ਕਰਕੇ ਅਸੀਂ ਉਹਨਾਂ ਕੋਲ ਸਲਾਹ ਵੀ ਲਈ ਹੈ ਔਰ ਸਾਡਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਇੱਕੋ ਹੀ ਮੰਤਰ ਹੈ ਕਿ ਜਿੱਥੋਂ ਵੀ ਚੰਗੀ ਚੀਜ਼ ਸਾਨੂੰ ਸਿੱਖਣ ਨੂੰ ਮਿਲੇ, ਅਸੀਂ ਉੱਥੇ ਅਫਸਰ ਵੀ ਭੇਜਾਂਗੇ, ਆਪ ਵੀ ਜਾਵਾਂਗੇ, ਸਾਡੇ ਪ੍ਰਤੀਨਿਧੀ ਜਾਣਗੇ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣ ਦੇ ਵਿੱਚ ਉਹ ਚੰਗੀਆਂ ਸਕੀਮਾਂ ਪੰਜਾਬ ਦੇ ਵਿੱਚ ਵੀ ਲਾਗੂ ਕਰ ਸਕੀਏ। ਬਿਜਲੀ ਦੇ ਫ੍ਰੀ ਹੋਣ ਨਾਲ ਹਰੇਕ ਪਰਿਵਾਰ ਦੇ ਵਿੱਚ ਬਚਤ ਹੋਊਗੀ, ਪੈਸਿਆਂ ਦੀ ਬਚਤ ਹੋਊਗੀ। ਉਹ ਪੈਸੇ ਜਿਹੜੇ ਨੇ, ਜਿਹੜੇ ਬਚੇ ਨੇ, ਉਹਨਾਂ ਨਾਲ ਤੁਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਤੇ ਖਰਚਾ ਕਰ ਸਕਦੇ ਹੋ, ਰੋਜ਼ਮੱਰਾ ਦੀਆਂ ਹੋਰ ਜ਼ਿੰਦਗੀਆਂ ਤੇ ਦੇ ਜਿਹੜੀਆਂ ਜ਼ਰੂਰਤਾਂ ਨੇ ਉਹਨਾਂ ਤੇ ਖਰਚਾ ਕਰ ਸਕਦੇ ਹੋ ਤੇ ਇਹਦੇ ਨਾਲ ਜ਼ਿੰਦਗੀ ਸੌਖੀ ਹੋਊਗੀ। ਤੇ ਆਮ ਆਦਮੀ ਪਾਰਟੀ ਇਹੀ ਵਾਅਦੇ ਕਰਕੇ ਆਈ ਸੀ। ਫੇਰ ਇੱਕ ਵਾਰੀ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਪੰਜ ਸਾਲਾਂ 'ਚ ਅਸੀਂ ਇੱਕ ਇੱਕ ਵਾਅਦਾ ਪੂਰਾ ਕਰਾਂਗੇ। ਅਸੀਂ ਪਹਿਲਾਂ ਵਾਲਿਆਂ ਵਾਂਗੂ ਆਪਣੀਆਂ ਘਰ ਘਰ ਨਹੀਂ ਭਰਦੇ, ਆਪਣੀਆਂ ਜੇਬਾਂ ਨਹੀਂ ਭਰਦੇ। ਅਸੀਂ ਪੈਸਾ ਬਚਾ ਕੇ ਲੋਕਾਂ ਦੀਆਂ ਜੇਬਾਂ 'ਚ ਪਾਉਣਾ ਜੋ ਕਿ ਅਸੀਂ ਵਾਅਦਾ ਕੀਤਾ ਸੀ। ਸੋ ਮੈਂ ਇੱਕ ਵਾਰੀ ਫੇਰ ਇਹ ਦੱਸਣਾ ਚਾਹੁੰਦਾ, ਇੱਕ ਜੁਲਾਈ ਤੋਂ ਤਿੰਨ ਸੌ ਯੂਨਿਟ ਬਿਜਲੀ ਪਰ ਮੰਥ ਉਹ ਜਿਹੜੀ ਹੈ ਮੁਫਤ ਮਿਲੂਗੀ ਤੇ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਹੋਊਗਾ ਤੇ ਬਾਕੀ ਸਾਰੀ ਜਿਹੜੀ ਇਹਦਾ ਵਿਸਥਾਰ ਹੈ ਉਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਮਿਲ ਜੂਗਾ। ਤੇ ਅਸੀਂ ਸਾਰੇ ਮਿਲ ਕੇ ਤੁਹਾਡੇ ਸਹਿਯੋਗ ਨਾਲ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ। ਇਨਕਲਾਬ ਜ਼ਿੰਦਾਬਾਦ।